ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪਵਨ ਸਵਾਗਤ ਕਰਦੀ ਹਾਂ ਜੀ ਤੁਹਾਡਾ ਆਪਣੇ ਚੈਨਲ Saggu vlogs ਦੇ ਉੱਪਰ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ ਜੀ। ਲਓ ਜੀ, ਦਿਨ ਮੰਗਲਵਾਰ ਆ ਤੇ ਤਰੀਕ ਅੱਜ 14 ਤੇ ਜੇਠ ਮਹੀਨੇ ਦੀ ਅੱਜ ਸੰਗਰਾਂਦ ਆ ਜੀ। ਆਪਾਂ ਸਵੇਰ ਦੀ ਚਾਹ ਬਣਾ ਲਈ ਆ ਜੀ ਤੇ ਹੁਣ ਆਪਾਂ ਚਾਹ ਪਾ ਕੇ ਰੱਖ ਲਈ ਸੀ ਤੇ ਮੈਂ ਪ੍ਰਭ ਨੂੰ ਤਿਆਰ ਕਰਦੀ ਹਾਂ। ਅੱਜ ਆਪਾਂ ਜਾ ਰਹੇ ਹਾਂ ਗੁਰਦੁਆਰਾ Qila Mubarak ਸਾਹਿਬ ਤੇ ਤੁਹਾਨੂੰ ਵੀ ਦਰਸ਼ਨ ਕਰਵਾਉਣੇ ਆ ਜੀ। ਰੈਡੀ ਹੋ ਜਾਈਏ ਜੀ, ਫਿਰ ਉਸ ਤੋਂ ਬਾਅਦ ਆਪਾਂ ਚੱਲਦੇ ਆਂਗੇ। 5:45 ਦਾ ਟਾਈਮ ਆ ਇਹ, ਬਸ ਆਪਾਂ 6, 6:15 ਵਜੇ ਘਰੋਂ ਤੁਰ ਪਾਂਗੇ, ਕਿਉਂਕਿ ਆ ਕੇ ਫਿਰ ਆਪਾਂ ਰੋਟੀ ਸਬਜ਼ੀ ਦਾ ਵੀ ਕਰਨਾ ਹੋਊਗਾ। ਪਾਲਾ ਰਬਾਣ ਕੱਪੜੇ ਕਰਾ ਦੇ, ਚਾਹ ਚੂਹ ਪਾ ਲਓ ਪੀ ਲਓ।
ਹਾਂ, ਸ਼ਰਟ।
ਉਹਨੂੰ ਮੈਂ ਸ਼ਰਟ ਉੱਥੇ ਟੰਗ ਤੇ, ਮੈਂ ਤੈਨੂੰ ਕਿਹਾ ਤੁਹਾਨੂੰ ਫੋਨ ਕਰਕੇ ਪੁੱਛ ਲੈਂਦਾ ਵੀ ਜਾਣਾ ਤਾਂ। ਮੈਂ ਕਹਿੰਦਾ ਕਰਦਾ ਫਿਰ ਕੋਈ ਨੀ ਆ ਹਨਾ, ਮੂੰਹ ਦੱਸੀ ਜਾਂਦਾ ਗਾ ਹੈਗਾ ਕਿ ਨਹੀਂ
ਕੌਣ?
ਪ੍ਰਭ? ਹਜੇ ਨੀਂਦ ਹੈਗੀ ਐ, ਇਹਦਾ ਮੂੰਹ ਦੱਸੀ ਜਾਂਦਾ ਇਹਨੂੰ। ਥੋੜਾ ਬਣਦਾ ਰੱਖੀ ਤਾਂ ਮੈਨੂੰ ਵੀ ਪਤਾ, ਬਣਾਉਣੇ ਨਾ ਤੇਰਾ ਹੱਥ ਬਹੁਤ ਆ ਮੈਂ ਵਾਲ ਪਾ ਮੈਂ ਆ ਵੀ ਲੈ ਖੋਲੂਗੀ। ਲਓ ਜੀ, ਰੈਡੀ ਹੋ ਗਿਆ ਸਾਰੇ, ਹੁਣ ਆਪਾਂ ਚੱਲਦੇ ਆ ਗੁਰਦੁਆਰਾ ਕਿਲ੍ਹਾ ਸਾਹਿਬ ਦੇ ਵਿੱਚ। ਲਓ ਜੀ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਆਪਾਂ ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਵੀ ਕਰਾਉਣੇ ਆਂਗੇ। 21 ਜੂਨ 1706 ਨੂੰ ਜਦੋਂ ਗੁਰੂ ਸਾਹਿਬ ਹਾਜੀ ਰਤਨ ਸਾਹਿਬ ਆਏ ਸੀਗੇ ਤੇ ਸੰਗਤਾਂ ਨੇ ਜਾ ਕੇ ਬੇਨਤੀ ਕੀਤੀ ਸੀ ਵੀ ਤੁਸੀਂ ਇੱਥੇ ਉਜਾੜ ਦੇ ਵਿੱਚ ਬੈਠੇ ਹੋ। ਸੰਗਤਾਂ ਦੇ ਕਹਿਣ ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਿਲ੍ਹੇ ਦੇ ਵਿੱਚ ਆਏ ਸੀ ਜੀ। ਲਓ ਆਪਾਂ ਹੁਣ ਦਰਬਾਰ ਸਾਹਿਬ ਚੱਲਦੇ ਆਂਗੇ, ਮੱਥਾ ਟੇਕਦੇ ਆਂਗੇ ਜਾ ਕੇ।
ਧਰਮ ਗਏ ਖਵਾ ਤੇ ਰਤ ਜਤੈ ਕਾ ਜੋਰ ਗਏ ਖਵਾ ਦੁਆਪਰ ਤਪੈ ਕਾ ਨਾਨਕ ਮੁਖ ਜਨਮ ਤੁਮ ਅੰਤਰ ਬੜ ਨੀਚਾ ਭਾਵ ਭਗਤ ਨਿਛਬੈ ਨਾਨਕ ਮੁਖ ਅੰਤਰ ਪਾਏ ਆਵੇ ਜਾਏ ਘਨੇਰੀ, ਆਵੇ ਜਾਏ ਘਨੇਰੀ। ਬੇਨਤੀ ਮੇਰੀ, ਇੱਕ ਬੇਨਤੀ ਮੇਰੀ। ਵਾਹਿਗੁਰੂ। ਤੂੰ ਨਿਜ ਘਰ ਵਸੇੜਾ ਔਰ ਬਸ ਮੇ ਤੇਰੀ ਇੱਕ ਬੇਨਤੀ।
ਲਓ ਜੀ, ਇਹ ਇਤਿਹਾਸ ਲਿਖਿਆ ਹੋਇਆ, ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਹੁਣ ਆਪਾਂ ਦੂਸਰੀ ਸਾਈਡ ਚੱਲਦੇ ਹਾਂ ਜੀ। ਸਾਹਮਣੇ ਜਿਹੜੀ ਰੋਡ ਸਾਈਡ ਤੇ ਸਹੀ ਰੈਂਪ ਬਣਿਆ ਹੋਇਆ, ਉਸ ਸਾਈਡ ਤੇ ਜਾ ਕੇ ਆਪਾਂ ਉੱਧਰ ਮੱਥਾ ਟੇਕਦੇ ਹਾਂ। ਇਸ ਜਗ੍ਹਾ ਤੇ ਵੈਸੇ ਵੀਡੀਓ ਬਣਾਉਣਾ ਜ਼ਿਆਦਾ ਅਲਾਊਡ ਨਹੀਂ ਹੈ ਜੀ। ਬਹੁਤ ਸਾਰੀਆਂ ਸੰਗਤਾਂ ਇੱਥੇ ਪਾਠ ਕਰਦੀਆਂ ਬੈਠ ਕੇ ਜੀ, ਤਾਂ ਕਰਕੇ ਆਪਾਂ ਜ਼ਿਆਦਾ ਵੀਡੀਓ ਨਹੀਂ ਬਣਾ ਸਕਦੇ ਜੀ, ਪਰ ਜਿੰਨਾ ਕੁ ਹੋ ਸਕਿਆ ਆਪਾਂ ਤੁਹਾਨੂੰ ਦਰਸ਼ਨ ਜ਼ਰੂਰ ਕਰਾਵਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਸੰਗਤਾਂ ਬੈਠੀਆਂ ਇੱਥੇ ਪਾਠ ਕਰ ਰਹੀਆਂ ਗੀਆਂ। ਤੇ ਹੁਣ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਵਿਊ ਦਿਖਾ ਦਿੰਦੇ ਹਾਂ ਇਸ ਜਗ੍ਹਾ ਤੋਂ ਬਠਿੰਡੇ ਦਾ। ਇਸ ਤੋਂ ਪੂਰਾ ਵਿਊ ਦਿਖਦਾ ਜੀ, ਪਰ ਆਪਾਂ ਜ਼ਿਆਦਾ ਵੀਡੀਓ ਨਹੀਂ ਬਣਾ ਸਕਦੇ ਜੀ, ਆਪਾਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕੇ ਹਾਂ ਇਹ ਗੱਲ। ਲਓ ਜੀ, ਹੁਣ ਆਪਾਂ ਇੱਥੋਂ ਵਾਪਸ ਚੱਲਦੇ ਆਂਗੇ ਨੀਚੇ ਨੂੰ।
ਤਿਨਾ ਸਵਾਰੇ ਨਾਨਕਾ, ਜਿਨ ਕੋ ਨਦਰ ਕਰੇ ਮਹਾਰਾਣੀ ਜਾ। ਆਪੇ ਸਭ ਕਰੇ ਰੱਖਿਆ ਬਾਜ ਵਿੱਚ ਸਭ ਥਾਂ। ਕਿਸ ਨੂੰ ਕਹੀਏ ਨਾਨਕਾ, ਕਿਸ ਨੂੰ ਕਹੀਏ ਨਾਨਕਾ,
ਲਓ ਜੀ, ਆਪਾਂ ਦਰਸ਼ਨ ਕਰ ਲਏ ਹੈਗੇ ਤੇ ਹੁਣ ਆਪਾਂ ਘਰ ਵਾਪਸ ਚੱਲਦੇ ਹਾਂ ਜੀ। ਜਿੰਨਾ ਕੁ ਹੋ ਸਕਿਆ ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਜੀ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਇਆ ਹੋਵੇਗਾ। ਹੁਣ ਆਪਾਂ ਸਿੱਧਾ ਘਰੇ ਜਾ ਕੇ ਤੁਹਾਨੂੰ ਮਿਲਦੇ ਹਾਂ, ਆਪਾਂ ਰੋਟੀ ਸਬਜ਼ੀ ਦਾ ਕਰਦੇ ਹਾਂ ਜੀ ਜਾ ਕੇ। ਲਓ ਜੀ, ਹੁਣ ਆਪਾਂ ਸਬਜ਼ੀ ਬਣਾ ਲਈਏ ਤੇ ਸਬਜ਼ੀ ਆਪਾਂ ਬਣਾਉਣੇ ਆ ਕੱਦੂ ਦੀ। ਕੱਦੂ ਆਪਾਂ ਪਹਿਲਾਂ ਜਾਣ ਲੱਗੇ ਕੱਟ ਕੇ ਰੱਖ ਗਏ ਸੀਗੇ ਜਦੋਂ ਆਪਾਂ ਗੁਰਦੁਆਰਾ ਸਾਹਿਬ ਗਏ ਸੀਗੇ। ਗਰਮੀ ਬਹੁਤ ਹੋ ਗਈ ਜੀ ਸਵੇਰੇ ਸਵੇਰੇ, ਇੱਕ ਤਾਂ ਚੜ੍ਹਦੀ ਧੁੱਪ, ਕਿਚਨ ਦੇ ਵਿੱਚ ਵੀ ਚੜ੍ਹਦੀ ਧੁੱਪ ਆ ਜਾਂਦੀ ਆ। ਬਾਕੀ ਜਿੰਨਾ ਚਿਰ ਕੰਮ ਪਏ ਹੁੰਦੇ ਆ ਘਰ ਦੇ, ਓਨਾ ਚਿਰ ਤਾਂ ਬਸ ਐਂ ਹੁੰਦਾ ਵੀ ਛੇਤੀ ਛੇਤੀ ਕਦੋਂ ਇਹ ਕੰਮ ਹੋਣ ਆਪਣੇ। ਲਓ ਜੀ, ਆਪਾਂ ਇਹਦੇ ਵਿੱਚ ਮਸਾਲੇ ਪਾ ਦਿੰਦੇ ਆ ਤੇ ਉਸ ਤੋਂ ਬਾਅਦ ਆਪਾਂ ਆਟਾ ਗੁੰਨਦੇ ਆ। ਹੁਣ ਪਾਣੀ ਲੈ ਕੇ ਆਇਆ, ਪਾ ਦੀ ਕੈਂਪਰ ਦੇ ਵਿੱਚ, ਨਾ ਬਰਫ਼ ਪਾ ਲਈ, ਨਾ ਬਰਫ਼ ਪਾ ਲਈ। ਲਓ ਜੀ, ਰੋਟੀ ਆਪਾਂ ਬਣਾ ਲਈ ਆ ਤੇ ਹੁਣ ਆਪਾਂ ਖਾ ਰਹੇ ਆ। ਬਸ ਇਸ ਤੋਂ ਬਾਅਦ ਆਪਾਂ ਰੋਟੀ ਪਾਣੀ ਖਾ ਕੇ ਝਾੜੂ ਪੋਚੇ ਦਾ ਕੰਮ ਕਰਾਂਗੇ ਜੀ। ਕੱਪੜੇ ਆਪਾਂ ਸ਼ਾਮ ਨੂੰ ਧੋਵਾਂਗੇ ਜੀ। ਆਪਾਂ ਆਪਣੇ ਅੱਜ ਦੇ vlog the and ਇੱਥੇ ਹੀ ਕਰਦੇ ਹਾਂ ਜੀ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਊਗੀ। ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਵੀਡੀਓ ਨੂੰ ਕੀ ਕਰਨਾ?
ਲਾਈਕ ਤੇ ਸਬਸਕ੍ਰਾਈਬ।
ਸ਼ੇਅਰ ਵੀ ਕਰਨਾ।
ਤੇ ਆਪਣੇ ਚੈਨਲ Saggu vlogs ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ ਜੀ।